ਆ ਬਾਬਾ ਜੀ ਦੀ ਮਾੜੀ ਜਿਹੀ ਗੱਲ ਸੁਣਿਓ, ਤੁਹਾਡੇ ਘਰਾਂ ਦੇ ਵਿੱਚੋਂ ਕਲੇਸ਼ ਬਿਲਕੁਲ ਦੂਰ ਹੋ ਜਾਣਗੇ, ਅਗਰ ਜੇ ਇਹ ਬਾਬੇ ਦੀਆਂ ਗੱਲਾਂ ਤੁਸੀਂ ਆਪਣੇ ਜੀਵਨ ਦੇ ਵਿੱਚ ਅਪਣਾਓਗੇ। ਸੁਣਿਓ ਜਰਾ।
ਤਿੰਨ ਐਸੇ ਮੰਤਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਦੱਸੇ ਨੇ, ਜੇ ਜੀਵਨ ਵਿੱਚ ਇਨਸਾਨ ਅਪਣਾ ਲਵੇ ਤੇ ਘਰ ਦੇ ਕਲੇਸ਼ ਤੋਂ ਬਚ ਸਕਦਾ ਹੈ। ਬਾਣੀ ਦਾ ਫਰਮਾਨ ਹੈ, ਨਿਵਣ ਸੁ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵਈ ਕੰਤ। ਸਭ ਤੋਂ ਪਹਿਲਾ ਮੰਤਰ ਦੱਸਿਆ ਨਿਵਣ ਦਾ, ਭਾਵ ਝੁੱਕ ਕੇ ਸਤਿਕਾਰ ਦੇਣਾ ਦੂਸਰੇ ਨੂੰ, ਇਹ ਸਭ ਤੋਂ ਵੱਡਾ ਮੰਤਰ ਹੈ। ਦੂਸਰਾ ਖਵਣ ਗੁਣ, ਕਿਸੇ ਦੀ ਗੱਲ ਨੂੰ ਸਹਾਰ ਲੈਣਾ, ਕਿਸੇ ਦੇ ਬੋਲੇ ਹੋਏ ਸ਼ਬਦਾਂ ਨੂੰ ਬਰਦਾਸ਼ਤ ਕਰ ਲੈਣਾ, ਕਿਉਂਕਿ ਬਰਦਾਸ਼ਤ ਨਾ ਕਰਨਾ ਹੀ ਝਗੜੇ ਦਾ ਸਭ ਤੋਂ ਵੱਡਾ ਕਾਰਨ ਹੈ। ਬਰਦਾਸ਼ਤ ਕਰਨ ਦੇ ਨਾਲ ਗੱਲ ਨੂੰ ਟਾਲਿਆ ਜਾ ਸਕਦਾ ਹੈ। ਤੇ ਤੀਸਰਾ ਜਿਹਬਾ ਮਣੀਆਂ ਮੰਤ, ਰਸਨਾ ਦੇ ਵਿੱਚੋਂ ਬੋਲੇ ਹੋਏ ਦੋ ਮਿਠਾਸ ਭਰੇ ਬੋਲ ਬਹੁਤ ਵੱਡੇ ਝਗੜੇ ਨੂੰ ਟਾਲ ਸਕਦੇ ਆ। ਇਹ ਤਿੰਨ ਮੰਤਰਾਂ ਨੂੰ ਅਪਣਾਓ, ਕਲੇਸ਼ ਤੋਂ ਬਚ ਸਕਦੇ।
ਅੱਛਾ ਬਾਬਾ ਜੀ, ਤੁਹਾਨੂੰ ਘਰਾਂ ਦੇ ਕਲੇਸ਼ ਦਾ ਪਤਾ ਵੀ ਘਰਾਂ ਦੇ ਵਿੱਚ ਕਲੇਸ਼ ਹੁੰਦੇ ਆ, ਵੀ ਲੜਾਈਆਂ ਝਗੜੇ ਹੁੰਦੇ ਆ, ਤੇ ਤੁਸੀਂ ਜਿਹੜੀਆਂ ਗੁਰੂਘਰਾਂ ਦੇ ਵਿੱਚ ਆ ਲੜਾਈਆਂ ਹੋਣ ਡਈਆਂ, ਤੇ ਇਹਨਾਂ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਕੁਛ ਨਹੀਂ ਕਹਿੰਦੇ ਤੁਹਾਨੂੰ? ਇਹਨਾਂ ਨੂੰ ਕਿਉਂ ਨਹੀਂ ਤੁਸੀਂ ਸਮਝਾਉਂਦੇ? ਕਿਉਂਕਿ ਜਿੱਥੇ ਚਾਰ ਜੀ ਹੋਣ ਨਾ, ਉੱਥੇ ਲੜਾਈ ਝਗੜਾ ਮਾੜੀ ਮੋਟੀ ਨਿੱਕ ਸੁੱਕ ਹੁੰਦੀ ਰਹਿੰਦੀ ਆ। ਤੁਸੀਂ ਘਰਾਂ ਦੀਆਂ ਲੜਾਈਆਂ ਨਾ ਖਤਮ ਕਰੋ, ਤੁਸੀਂ ਲੜਾਈਆਂ ਖਤਮ ਕਰੋ ਇਹੋ ਪਹਿਲਾਂ ਵੀ ਜਿਹੜੀਆਂ ਗੁਰੂਘਰਾਂ ਦੇ ਵਿੱਚ ਹੁੰਦੀਆਂ ਆ, ਜਿਹੜਾ ਹਿੰਦੂ ਮੁਸਲਮਾਨ ਸਿੱਖ ਈਸਾਈ ਇਹ ਲੜਨ ਡਏ ਆ, ਇਹਨਾਂ ਨੂੰ ਕੋਸ਼ਿਸ਼ ਕਰੋ ਖਤਮ ਕਰਨ ਦੀ। ਗੁਰੂ ਗ੍ਰੰਥ ਸਾਹਿਬ ਜੀ ਇਹ ਕਹਿੰਦੇ ਆ, ਗੁਰੂ ਗ੍ਰੰਥ ਸਾਹਿਬ ਜੀ ਘਰ ਦੀਆਂ ਲੜਾਈਆਂ ਦੇ ਵਿੱਚ ਨਹੀਂ ਵੜਦੇ ਤੇ ਨਾ ਉਹਨਾਂ ਨੂੰ ਜ਼ਰੂਰਤ ਆ ਘਰ ਦੀਆਂ ਲੜਾਈਆਂ ਵਿੱਚ ਵੜਨ ਦੀ। ਮੂੰਹ ਚੱਕ ਕੇ ਤੁਸੀਂ ਹਰ ਬੰਦਾ ਇਹੋ ਸਮਝਾਈ ਜਾਂਦਾ, ਮਾਂ ਪਿਓ ਦੀ ਸੇਵਾ ਕਰੋ, ਮਾਂ ਪਿਓ ਦੇ ਪੈਰੀਂ ਹੱਥ ਲਾਓ। ਉਹ ਯਾਰ ਲੋਕੀ ਬੇਵਕੂਫ ਆ, ਲੋਕਾਂ ਨੂੰ ਪਤਾ ਨਹੀਂ ਆਪਣੇ ਮਾਂ ਪਿਓ ਦੀ ਸੇਵਾ ਕਰਨੀ ਆ। ਚੱਕਰਾਂ ਦੇ ਵਿੱਚ ਤਾਂ ਤੁਸੀਂ ਲੋਕਾਂ ਨੇ ਪਾਇਆ ਹੋਇਆ ਵੀ ਇੱਥੇ ਮੱਥਾ ਟੇਕ ਲਓ ਉਹ ਸੁੱਖ ਹੋ ਜਾਏਗਾ, ਇੱਥੇ ਮੱਥਾ ਟੇਕ ਲਓ ਤਾਂ ਹੋ ਜਾਏਗਾ, ਇੱਥੇ ਪ੍ਰਸ਼ਾਦ ਚੜ੍ਹਾ ਦਿਓ ਬੰਦਾ ਬਾਹਰ ਚੱਲ ਜਾਏਗਾ, ਇੱਥੇ ਪੁੱਤ ਮਿਲ ਜਾਣਗੇ। ਲੋਕੀ ਦਵਾਈਆਂ ਵੀ ਖਾਈ ਜਾਂਦੇ ਆ, ਮਰਦਾਨਾ ਤਾਕਤ ਦੀਆਂ ਪਤਾ ਨਹੀਂ ਕਿੰਨੀਆਂ ਕੁ ਔਸ਼ਧੀਆਂ ਆ ਰਹੀਆਂ, ਹਰ ਪੇਜ ਭਰੇ ਹੋਏ ਆ ਤੇ ਲੱਖਾਂ ਕਰੋੜਾਂ ਦੇ ਵਿੱਚ ਵਿਊ ਆ ਉਹਨਾਂ ਦੇ।
ਤੇ ਪੁੱਤ ਤੁਸੀਂ ਵੀ ਦੇਈ ਜਾਂਦੇ ਆ ਲੋਕਾਂ ਨੂੰ। ਇਹੋ ਜਿਹੀਆਂ ਫੁੱਦੂ ਗੱਲਾਂ ਨਾ ਬਕਵਾਸ ਕਰਨੀ ਬੰਦ ਕਰੋ ਥੋੜ੍ਹੀ ਜਿਹੀ। ਜੇ ਲੋਕੀ ਅਨਪੜ੍ਹ ਆ ਨਾ ਵਿਚਾਰੇ, ਗਰੀਬ ਆ ਲੋਕੀ, ਤੇ ਨਾ ਵਹਿਮਾਂ ਤੇ ਭਰਮਾਂ ਦੇ ਵਿੱਚ ਲੋਕਾਂ ਨੂੰ ਪਾਓ, ਨਾ ਇਹੋ ਜਿਹੇ ਚੱਕਰਾਂ ਦੇ ਵਿੱਚ ਲੋਕਾਂ ਨੂੰ ਪਾਓ। ਬਿਹਤਰੀ ਇਹੋ ਹੀ ਆ, ਗੁਰੂ ਸਾਹਿਬ ਇਹੋ ਹੀ ਕਹਿੰਦੇ ਆ, ਕਿਉਂਕਿ ਗੁਰੂ ਸਾਹਿਬ ਵੀ ਇਸੇ ਕਰਕੇ ਗੁਰੂ ਸਾਹਿਬ ਨੇ ਵੀ ਗੱਲ ਕੀਤੀ ਸੀ ਵੀ ਪਖੰਡੀ ਦੇ ਜਾਲ ਦੇ ਵਿੱਚੋਂ ਨਿਕਲੋ, ਲੇਕਿਨ ਉਹੋ ਹੀ ਪਖੰਡ ਤੁਸੀਂ ਹੁਣ ਕਰਨ ਡਏ ਆ। ਵੀ ਤੁਸੀਂ ਕਿਉਂ ਨਹੀਂ ਗੁਰੂ ਸਾਹਿਬ ਦੀਆਂ ਗੱਲਾਂ ਨੂੰ ਫੋਲੋ ਕਰਦੇ ਆ? ਮੇਰਾ ਖਿਆਲ ਤੂੰ ਕਿਸੇ ਗੁਰਦੁਆਰੇ ਦੇ ਵਿੱਚ ਪਾਠੀ ਢਾਡੀ ਹੋਣਾ ਆ, ਤੈਨੂੰ ਚਾਹ ਨਾਲ ਸਵੇਰੇ ਪਕੌੜੇ ਨਾ ਮਿਲੇ ਤਾਂ ਤੂੰ ਡਾਂਗ ਚੱਕਣ ਨੂੰ ਫਿਰਨੀ ਆ। ਲੰਗਰਾਂ ਤੋਂ ਤੁਸੀਂ ਲੜ ਪੈਂਦੇ ਆ, ਤਨਖਾਹਾਂ ਲੈਣ ਤੋਂ ਤੁਸੀਂ ਲੜ ਪੈਂਦੇ ਆ। ਸਾਨੂੰ ਨਹੀਂ ਪਤਾ, ਅਸੀਂ ਨਹੀਂ ਦੇਖਿਆ ਹੋਇਆ। ਆ ਸਾਰੀ ਲੜਾਈਆਂ ਦੀ ਜੜ੍ਹ ਆ ਨਾ ਜਿਹੜੀ, ਇਹ ਸਿਰਫ ਅਤੇ ਸਿਰਫ ਤੁਸੀਂ ਧਾਰਮਿਕ ਧਰਮੀ ਲੋਕ ਆ। ਤੁਸੀਂ ਧਾਰਮਿਕ ਨਹੀਂ, ਤੁਸੀਂ ਧਰਮੀ ਲੋਕ ਆ। ਤੁਸੀਂ ਲੜਾਈਆਂ ਪਾਉਣ ਡਏ ਆਪਸ ਵਿੱਚ ਲੋਕਾਂ ਦੀਆਂ। ਤੁਹਾਨੂੰ ਕੀ ਸਿਰਫ ਆਪਣੇ ਵਾਸਤੇ ਚਾਹੀਦਾ। ਮਰ ਗਿਆ ਤਾਂ ਕਹਿ ਦਿੰਦੇ ਆ ਉਹ ਬਸ ਗੁਰੂ ਦੀ ਕਰਨੀ ਆ, ਲਿਖੀ ਹੋਈ ਸੀ। ਯਾਰ ਐਡੀ ਕਿਹੜੀ ਲਿਖੀ ਹੋਈ ਸੀ? ਜੇ ਡੰਗਰ ਪਸ਼ੂ ਪੰਛੀ ਦਰਖਤ ਬੁੱਢੇ ਹੁੰਦੇ ਆ ਤੇ ਬੰਦਾ ਕਿਉਂ ਰਸਤੇ ਵਿੱਚ ਜਾਂਦਿਆਂ ਜਾਂਦਿਆਂ ਐਕਸੀਡੈਂਟ ਦੇ ਵਿੱਚ ਮਰ ਜਾਂਦਾ? ਇਹ ਸਿਸਟਮ ਦਾ ਚੱਕਰ ਨੀਗਾ, ਇਹ ਲੋਕਾਂ ਦਾ ਚੱਕਰ ਥੋੜ੍ਹਾ ਆ। ਇਹ ਸਿਸਟਮ ਖਰਾਬ ਆ, ਇਸ ਸਿਸਟਮ ਦੇ ਖਿਲਾਫ ਬੋਲੋ ਜੇ ਬੋਲਣਾ ਤਾਂ, ਜਿੱਦਾਂ ਗੁਰੂ ਸਾਹਿਬ ਬੋਲਦੇ ਸੀ। ਤੁਸੀਂ ਬਿਲਕੁਲ ਦੂਸਰੇ ਪਾਸੇ ਨੂੰ ਚੱਕ ਲਿਆ ਕੰਮ। ਘਰਾਂ ਦੇ ਕਲੇਸ਼ ਮਿਟਾਉਣ ਨੂੰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ, ਬੱਚੇ ਦੇਣ ਨੂੰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ, ਆਹ ਕਰੋ, ਇੱਥੇ ਮੱਥਾ ਟੇਕੋ, ਇੱਥੇ ਨਹਾਓ।